ਕਦੀ ਚੇਤੇ 'ਚ ਰੱਖਿਆ ਹੈ? ਅੱਜ ਇਤਿਹਾਸ ਨੂੰ ਆਪਾਂ ਮੁਲਾਂਕਣ ਕਰਾਂਗੇ, ਕਿਉਂਕਿ ਇਹੀ ਤਾਂ ਜ਼ਰੂਰੀ ਹੈ। ਇਹਦਾ ਆਪਰੇਸ਼ਨ ਨਹੀਂ ਹੋਏਗਾ ਤੇ ਕਹਾਣੀ ਤਾਂ ਸੁਣੀ ਹੋਈ ਹੈ ਆਲਰੇਡੀ। ਸੱਚ ਸੱਚ ਆਪਣੇ ਦਿਲ ਤੇ ਹੱਥ ਰੱਖ ਕੇ ਇੱਕ ਗੱਲ ਚੇਤੇ ਕਰੋ, ਅਨੰਦਪੁਰ ਦਾ ਕਿਲ੍ਹਾ ਕਿਉਂ ਛੱਡਿਆ? ਹਾਂਜੀ, ਕੀ ਮੁਸੀਬਤ ਪੈ ਗਈ ਅਨੰਦਪੁਰ ਦਾ ਕਿਲ੍ਹਾ ਛੱਡਣਾ ਪੈ ਗਿਆ? ਇੱਕ ਪਾਸੇ ਪਹਾੜੀ ਰਾਜੇ ਨੇ ਗੁਰੂ ਨਾਲ ਤਾਂ ਪਹਿਲੇ ਹੀ ਜੜੋ ਖਤੀ ਸੀ, ਪਹਿਲੇ ਹੀ ਜੜੋ ਖਤੀ ਸੀ ਕਿ ਗੁਰੂ ਸਾਹਿਬ ਨੇ ਕਿਲ੍ਹੇ ਬਣਵਾਏ ਨੇ, ਫੌਜਾਂ ਰੱਖੀਆਂ ਨੇ, ਇਸ ਕਿਸੇ ਵੇਲੇ ਵੀ ਸਾਡੇ ਤੇ ਹਮਲਾ ਕਰਕੇ ਸ਼ਾਇਦ ਸਾਡਾ ਰਾਜ ਖੋਹ ਲੈਣ। ਬਾਬੇ ਦਾ ਮਸਲਾ ਹੀ ਨਹੀਂ ਸੀ, ਉਹ ਤਾਂ ਗੁਰੂ ਹੈ ਨਾ, ਉਹ ਤਾਂ ਸਿਖਾਉਣ ਆਇਆ, ਉਹ ਤਾਂ ਸਾਨੂੰ ਜ਼ਿੰਦਗੀ ਦੇ ਰਾਹ ਪਾਉਣ ਆਇਆ। ਇਹ ਤਾਂ ਬਾਬੇ ਦਾ ਮਸਲਾ ਹੀ ਨਹੀਂ ਹੈ। ਇਹ ਜ਼ਮੀਨਾਂ ਜਮੂਨਾਂ ਦੇ ਕਬਜ਼ੇ ਕੁਬਜ਼ੇ ਕਰਨੇ, ਇਹ ਧਰਮ ਦੀ ਬਾਤ ਨਹੀਂ ਹੈ, ਇਹ ਮਸਲਾ ਹੀ ਨਹੀਂ ਸੀ। ਮਾਖੋਵਾਲ ਦੀ ਧਰਤੀ ਮੁੱਲ ਖਰੀਦੀ ਹੈ, ਜਿਹੜੀ AnandpurSahib ਦੀ ਧਰਤੀ ਹੈ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਖਰੀਦੀ ਹੋਈ ਧਰਤੀ ਹੈ ਭਾਈ। ਕਿਉਂਕਿ ਬੱਚੇ ਅੱਜ ਦੇ ਆ, ਨਵੇਂ ਯੁੱਗ ਦੇ। ਪਰਸੋਂ ਚੌਥੇ ਮੈਂ ਇੱਕ ਜ਼ੀ ਸਕੂਲ 'ਚ ਸੀਗਾ ਲੁਧਿਆਣੇ, ਮੈਂ ਕਹਿੰਦਾ ਦਿਮਾਗ ਖਰਾਬ ਕਰਤਾ ਬੱਚਿਆਂ ਨੇ, ਇਹੋ ਜਿਹੇ ਸਵਾਲ ਪੁੱਛੇ। ਬੱਚਿਆਂ ਨੇ ਤੁਹਾਡਿਆਂ ਨੇ ਸਵਾਲ ਪੁੱਛਣੇ ਆ, ਤੇ ਜਦੋਂ ਜਵਾਬ ਨਾ ਆਇਆ ਕਰੋਗੇ ਕੀ? ਜਦੋਂ ਬੱਚੇ ਪੁੱਛਣਗੇ, ਬੱਚਿਓ ਪੁੱਛਿਓ ਕੱਲ੍ਹ ਨੂੰ ਘਰ ਜਾ ਕੇ, ਅੱਜ ਮੇਰੇ ਤੋਂ ਸੁਣ ਕੇ ਜਾਓ, ਕੱਲ੍ਹ ਨੂੰ ਦੁਬਾਰਾ ਪੁੱਛੋ। ਜਿੰਨੇ ਬੱਚੇ ਇੱਥੇ ਬੈਠੇ ਨੇ, ਮੇਰੀ ਰਿਕੁਐਸਟ ਹੈ, ਕੱਲ੍ਹ ਨੂੰ ਦਾਦੀ ਨੂੰ, ਦਾਦੇ ਨੂੰ, ਜਿਹੜੇ ਨਹੀਂ ਆਏ ਇੱਥੇ, ਉਹਨਾਂ ਨੂੰ ਵੀ ਪੁੱਛਣਾ ਅਨੰਦਪੁਰ ਦਾ ਕਿਲ੍ਹਾ ਕਿਉਂ ਛੱਡਿਆ, ਦੱਸਣਾ ਪੈਣਾ ਉਹਨਾਂ ਨੂੰ। ਪਹਾੜੀ ਰਾਜੇ ਦੁਸ਼ਮਣ ਹੋ ਗਏ, ਕਿਲ੍ਹਾ ਘੇਰਾ ਪਾ ਕੇ ਬੈਠੇ। ਅਗਲਾ ਸਵਾਲ ਪੁੱਛੋ, ਘੇਰਾ ਕਿਉਂ ਪਾਇਆ? ਕੀ ਦੁਸ਼ਮਣੀ ਪਹਾੜੀ ਰਾਜਿਆਂ ਦੀ? ਗੁਰੂ ਗੋਬਿੰਦ ਸਿੰਘ ਨੇ ਪਹਾੜੀ ਰਾਜਿਆਂ ਦਾ ਕੀ ਚੱਕਿਆ? ਪੁੱਛੋ ਕੀ ਦੁਸ਼ਮਣੀ ਹੈ, ਉਹਨਾਂ ਨੂੰ ਦੱਸਣਾ ਪੈਣਾ। ਦੁਸ਼ਮਣੀ ਪਤਾ ਕੀ ਹੈ? ਧਿਆਨ ਨਾਲ ਸੁਣੋ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ 1699 ਦੀ ਵਿਸਾਖੀ ਵਾਲੇ ਦਿਨ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਤੇ ਸੱਚੇ ਪਾਤਸ਼ਾਹ ਹਜ਼ੂਰ ਨੇ ਹੁਕਮ ਕੀਤਾ, ਅੱਜ ਤੋਂ ਜਾਤ ਪਾਤ ਊਚ ਨੀਚ ਭੇਦ ਭਾਵ, ਛੋਟਾ ਵੱਡਾ ਸ਼ੂਦਰ ਉੱਚੀ ਜਾਤੀ ਖਤਮ। ਹਰ ਇੱਕ ਬੰਦਾ ਸਿੱਖ ਹੈ, ਗੁਰੂ ਦਾ ਸਿੰਘ ਹੈ, ਖਾਲਸਾ ਹੈ, ਜਾਤ ਪਾਤ ਖਤਮ ਹੋ ਗਈ। ਅੱਜ ਕੋਈ ਜਾਤ ਨਹੀਂ ਬਚੀ। ਇੱਕੋ ਬਾਟੇ ਵਿੱਚ ਚੂਲੀ ਪਿਆ ਕੇ ਉਹਨੇ ਇੱਕ ਕਰ ਦਿੱਤਾ। ਸਿਧਾਂਤ ਸੀ ਸਾਡਾ, ਏਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਇੱਥੇ ਇੱਕ ਦੀ ਬਾਤ ਹੈ, ਸਾਡਾ ਤਾਂ ਸਿਸਟਮ ਹੀ ਇੱਕ ਤੋਂ ਸ਼ੁਰੂ ਹੁੰਦਾ, ਇੱਕ ਓੰਕਾਰ ਤੋਂ ਗੱਲ ਸ਼ੁਰੂ ਹੁੰਦੀ ਹੈ। ਇਹ ਇੱਕ ਓੰਕਾਰ ਦੀ ਤਾਂ 1430 ਅੰਗ ਚ ਅੱਗੇ ਵਿਆਖਿਆ ਸਾਰੀ। ਇੱਕ ਇੱਕ ਕੀਤਾ। ਪਹਾੜੀ ਰਾਜੇ ਆ ਗਏ। ਪਹਾੜੀ ਰਾਜੇ ਆ ਕੇ ਸਤਿਗੁਰੂ ਜੀ ਨੂੰ ਕਹਿਣ ਲੱਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਵੀ ਅੰਮ੍ਰਿਤ ਛਕਾਓ। ਬੱਚਿਓ ਧਿਆਨ ਰੱਖਣਾ, ਕਹਿੰਦੇ ਸਾਨੂੰ ਵੀ ਅੰਮ੍ਰਿਤ ਛਕਾਓ। ਪਾਤਸ਼ਾਹ ਕਹਿੰਦੇ ਇਹ ਤੇ ਵੱਡੇ ਭਾਗ ਹੈ ਤੁਹਾਡੇ, ਇਹ ਅਕਾਲ ਪੁਰਖ ਵਾਹਿਗੁਰੂ ਦਾ ਮਿਸ਼ਨ ਹੈ। ਇਹ ਤਾਂ ਪੂਰੇ ਜਗਤ ਜਲੰਦੇ ਨੂੰ ਤਾਰਨ ਵਾਸਤੇ ਗੁਰੂ ਨਾਨਕ ਸਾਹਿਬ ਨੇ ਜਿਹੜਾ ਮਿਸ਼ਨ ਚਲਾਇਆ ਸੀ, ਉਹ ਅੱਜ ਇਸ ਮੁਕਾਮ ਤੇ ਪਹੁੰਚਿਆ ਹੈ ਕਿ ਇਸ ਸੰਸਾਰ ਨੂੰ, ਇਸ ਸੰਸਾਰ ਦਾ ਸਭ ਤੋਂ ਜ਼ਿੰਮੇਵਾਰ ਮਨੁੱਖ ਦੇ ਕੇ, ਮੈਂ ਜੀਂਦਿਆਂ ਆਪਦੇ ਪੁੱਤਾਂ ਨੂੰ ਆਪਦੀ ਪੱਗ ਦੇ ਕੇ ਸਰਦਾਰ ਬਣਾ ਕੇ ਇੱਕ ਜ਼ਿੰਮੇਵਾਰੀ ਦੇ ਕੇ ਖਾਲਸੇ ਬਣਾਇਆ ਹੈ। ਤੁਸੀਂ ਵੀ ਅੰਮ੍ਰਿਤ ਛਕ ਲਓ, ਕੋਈ ਵੀ ਛਕ ਸਕਦਾ, ਇਹ ਕੋਈ ਮਸਲਾ ਨਹੀਂ। ਹਿੰਦੂ, ਮੁਸਲਿਮ, Sikh, ਈਸਾਈ ਦਾ ਕੋਈ ਮਸਲਾ ਨਹੀਂ, ਹਰ ਇੱਕ ਬੰਦਾ ਅੰਮ੍ਰਿਤ ਛਕ ਸਕਦਾ। ਸੱਚੇ ਪਾਤਸ਼ਾਹ ਕਹਿੰਦੇ ਪਹਾੜੀ ਰਾਜੇ ਨੂੰ ਤੁਸੀਂ ਵੀ ਅੰਮ੍ਰਿਤ ਛਕ ਸਕਦੇ। ਪਹਾੜੀ ਰਾਜੇ ਕਹਿੰਦੇ ਠੀਕ ਹੈ ਜੀ, ਸਾਡੀ ਇੱਕ ਸ਼ਰਤ ਹੈ। ਚੇਤੇ ਕਰੋ ਭਾਈ, ਪੜ੍ਹਿਆ ਤੁਸੀਂ, ਸੁਣਿਆ, ਮੈਂ ਕੋਈ ਨਵਾਂ ਨਹੀਂ ਸੁਣਾਉਣ ਲੱਗਾ, ਅੱਜ ਚਿੱਥਣਾ ਹੀ ਹੈ ਬਸ, ਤਾਂ ਕਿ ਸਾਨੂੰ ਸਮਝ ਪੈ ਜਾਏ। ਪਹਾੜੀ ਰਾਜੇ ਕਹਿਣ ਲੱਗੇ ਸਤਿਗੁਰੂ ਜੀ ਅਸੀਂ ਅੰਮ੍ਰਿਤ ਛਕਣ ਨੂੰ ਤਿਆਰ ਹਾਂ, ਪਰ ਅਸੀਂ ਉੱਚੀ ਜਾਤੀ ਦੇ ਹਾਂ, ਇਸ ਕਰਕੇ ਸਾਨੂੰ ਵੱਖਰੇ ਬਾਟੇ 'ਚ ਅੰਮ੍ਰਿਤ ਛਕਾਓ, ਵੱਖਰੇ ਬਾਟੇ 'ਚ। ਅਸੀਂ ਨੀਵੀਆਂ ਜਾਤਾਂ ਸ਼ੂਦਰਾਂ ਦੇ ਬਾਟੇ 'ਚੋਂ ਇਕੱਠਾ ਚੂਲੀ ਨਹੀਂ ਪੀ ਸਕਦੇ, ਵੱਖਰਾ ਕਰੋ ਸਾਡਾ। ਇੱਦਾਂ ਹੀ ਹੋਇਆ ਜੀ, ਇੱਦਾਂ ਹੀ ਹੈ ਨਾ, ਇੱਦਾਂ ਹੀ ਸੁਣਿਆ ਨਾ। ਹੁਣ ਦੋ ਗੱਲਾਂ ਨਿਕਲੀਆਂ ਵਿੱਚੋਂ। ਪਹਿਲੀ, ਗੁਰੂ ਸਾਹਿਬ ਨੇ ਕਿਹਾ ਇੱਦਾਂ ਨਹੀਂ ਹੋ ਸਕਦਾ, ਧਿਆਨ ਰੱਖਿਓ, ਗੁਰੂ ਸਾਹਿਬ ਨੇ ਦੁਸ਼ਮਣੀ ਹੋ ਗਈ ਇਸੇ ਗੱਲ ਤੇ। ਸੱਚੇ ਪਾਤਸ਼ਾਹ ਕਹਿੰਦੇ ਵੱਖਰਾ ਬਾਟਾ ਹਾਂਜੀ ਨਹੀਂ ਹੋ ਸਕਦਾ, ਤੁਹਾਨੂੰ ਸ਼ੂਦਰਾਂ ਨਾਲ ਹੀ ਛਕਣਾ ਪਏਗਾ, ਕਿਉਂਕਿ ਇਸ ਸੰਸਾਰ ਤੇ ਸ਼ੂਦਰ ਕੁਝ ਨਹੀਂ ਹੁੰਦਾ, ਹਰ ਇੱਕ ਇਨਸਾਨ ਬਰਾਬਰ ਹੈ। ਇੱਥੇ ਮਨੁੱਖੀ ਅਧਿਕਾਰਾਂ ਦਾ ਮਸਲਾ ਹੈ। ਕਹਿੰਦੇ ਨਹੀਂ ਹੋ ਸਕਦਾ, ਦੁਸ਼ਮਣੀ ਪੈ ਗਈ, ਇਕੱਠੇ ਹੋ ਕੇ ਆ ਗਏ, ਔਰੰਗਜ਼ੇਬ ਦੇ ਕੰਨ ਭਰੇ ਜਾ ਕੇ ਭੀਮ ਚੰਦ ਨੇ, ਇਕੱਠੇ ਕਰ ਲਿਆ ਬਹੁਤ ਮਖਲਈਆ, 10 ਲੱਖ ਬੰਦਾ ਇਕੱਠਾ ਕਰਕੇ ਅਨੰਦਪੁਰ ਤੇ ਹਮਲਾ ਕੀਤਾ। ਕਾਰਨ ਪਤਾ ਲੱਗਾ, ਬਾਬੇ ਨੇ ਲੜਾਈ ਮੁੱਲ ਕਾਹਦੇ ਬਦਲੇ ਲਈ? ਬਾਟੇ ਦੋ
ਨਹੀਂ ਹੋਣਗੇ।
ਨਹੀਂ ਹੋਣਗੇ। ਸੰਗ ਆਉਂਦੀ ਸਾਨੂੰ ਅੱਜ ਇਹ ਗੱਲ ਸੁਣ ਕੇ, ਸ਼ਰਮ ਆਉਂਦੀ ਸਾਨੂੰ। ਅੱਛਾ, ਬਾਟਾ ਇੱਕ ਹੀ ਰਿਹਾ ਗਿਆ ਪੰਥ ਵਿੱਚ, ਇੱਕ ਹੀ ਬਾਟਾ ਰਿਹਾ। ਗੁਰੂ ਗੋਬਿੰਦ ਸਿੰਘ ਨੇ ਪਹਾੜੀ ਰਾਜਿਆਂ ਨਾਲ ਵੈਰ ਮੁੱਲ ਲਿਆ ਇਸ ਕਰਕੇ ਕਿ ਮੈਨੂੰ ਵੈਰ ਪ੍ਰਵਾਨ ਹੈ, ਬੱਚੇ ਕਟਵਾਉਣੇ ਪ੍ਰਵਾਨ ਆ, ਪਰਿਵਾਰ ਦੇਣਾ ਪ੍ਰਵਾਨ ਆ, ਪਰ ਬਾਟੇ ਇੱਕ ਤੋਂ ਦੋ, ਇੱਕ ਹੀ ਰਿਹਾ। ਮੇਰਾ ਸਵਾਲ ਹੈ ਪੰਥ ਪੂਰੇ ਦਾ। ਇਹ ਜੀ ਜਥੇਦਾਰ ਜੀ, ਅਕਾਲੀ ਜੀ, ਕਾਂਗਰਸੀ ਜੀ, ਫਲਾਣੇ ਜੀ, ਆਹ ਦਾੜੀਆਂ ਰੱਖੀਆਂ, ਪੱਗਾਂ, ਬੜਾ ਬੜਾ ਜੀ, 35 ਲੱਖ ਨੂੰ ਅੰਮ੍ਰਿਤ ਛਕਾਤਾ, 40 ਲੱਖ ਨੂੰ ਛਕਾਤਾ, ਸਿਰਫ ਇਹ ਦੱਸ ਦਿਓ ਕਿ ਬਾਟਾ ਇੱਕ ਰਿਹਾ ਕਿ ਦੋ ਰਹੇ?
ਕਈ ਬਣ ਗਏ ਜੀ।
ਬਾਟੇ ਤਾਂ ਸੈਂਕੜੇ ਹੋ ਗਏ ਭਾਈ। ਉਹ ਤੂੰ ਡੋਰੀ ਵਾਲਿਆਂ ਦਾ ਛਕਿਆ, ਤੂੰ ਕੇਸਕੀ ਵਾਲਿਆਂ ਦਾ ਛਕਿਆ, ਲੋਹੇ ਦੇ ਭਾਂਡੇ ਵਾਲਿਆਂ ਦਾ ਛਕਿਆ, ਉਹ ਮੀਟ ਖਾਣ ਵਾਲਿਆਂ ਦਾ ਛਕਿਆ, ਨਾ ਖਾਣ ਵਾਲਿਆਂ ਦਾ ਛਕਿਆ, ਤੂੰ ਨਾਨਕਸਰੀਆਂ ਦਾ ਛਕਿਆ। ਸ਼ਰਮ ਕਿਉਂ ਨਹੀਂ ਆਉਂਦੀ ਸਾਨੂੰ? ਮੇਰਾ ਸਵਾਲ ਹੈ ਬਸ।